ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਕਾਫੀ ਦਿਨਾਂ ਤੋਂ ਭੈਣਾਂ ਦੇ ਮੈਸੇਜ ਆ ਰਹੇ ਨੇ ਕਿ ਅਮਨ, ਤੁਸੀਂ ਡੇਲੀ ਵਰਕ ਵਾਲੀਆਂ ਵੀਡੀਓਜ਼ ਜਿਹੜੀਆਂ ਨੇ ਅਪਲੋਡ ਕਰੀ ਜਾ ਰਹੇ ਹੋ, ਬਟ ਸਾਨੂੰ ਕੁਝ ਪ੍ਰਿੰਟ ਸੂਟ ਵੀ ਦਿਖਾਓ, ਅਸੀਂ ਪ੍ਰਿੰਟ ਸੂਟ ਵੀ ਬਾਏ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿੰਨੇ ਵੀ ਹੈਂਡਵਰਕ ਦੇ ਜਾਂ ਮਸ਼ੀਨ ਆਰੀ ਦੇ ਸੂਟ ਬਣਦੇ ਨੇ ਤੇ ਭੈਣਾਂ ਨੂੰ ਇਹੀ ਹੁੰਦਾ ਕਿ ਨਾਲ ਹੀ ਆਪਾਂ ਪ੍ਰਿੰਟ ਸੂਟ ਵੀ ਰੈਡੀ ਕਰਵਾ ਲਈਏ। ਬਟ ਕੀ ਕਰੀਏ, ਬੜੀ ਮੁਸ਼ਕਲ ਦੇ ਨਾਲ ਅਸੀਂ ਹੈਂਡਵਰਕ ਦੇ ਜਿਹੜੇ ਸੂਟ ਨੇ ਬਣਦੇ, ਉਹਨਾਂ ਦੀ ਵੀਡੀਓ ਸ਼ੂਟ ਕਰ ਪਾਉਂਦੇ ਆ, ਟਾਈਮ ਹੀ ਨਹੀਂ ਮਿਲਦਾ ਕਿ ਪ੍ਰਿੰਟ ਸੂਟਾਂ ਦੀ ਜਿਹੜੀ ਵੀਡੀਓ ਆਪਾਂ ਸ਼ੂਟ ਕਰੀਏ। ਬਟ ਅੱਜ ਆਪਾਂ ਛੋਟੀ ਜਿਹੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਜਿੰਨੇ ਵੀ ਹੈਂਡਵਰਕ ਦੇ ਸੂਟ ਦਿਖਾਵਾਂਗੇ, ਨਾਲ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਪ੍ਰਿੰਟ ਸੂਟ ਦਿਖਾਵਾਂਗੇ, ਠੀਕ ਹੈ? ਕਿਉਂਕਿ ਆਪਾਂ ਜਿਹੜੀਆਂ ਹੁੰਦੀਆਂ ਨਾ ਸਮਟਾਈਮ ਫੋਟੋਜ਼ ਆਪਾਂ ਜਿਹੜੀਆਂ WhatsApp ਤੇ ਅਪਲੋਡ ਕਰ ਦਿੰਦੇ ਆ, ਕਿਉਂਕਿ ਪ੍ਰਿੰਟ ਸੂਟਾਂ ਦੀ ਵੀਡੀਓ ਸ਼ੂਟ ਕਰਨ ਦਾ ਟਾਈਮ ਬਹੁਤ ਘੱਟ ਹੁੰਦਾ। ਬਟ ਫਿਰ ਵੀ ਕਈ ਭੈਣਾਂ ਦੇ ਮੈਸੇਜ ਨੇ ਕਿ ਨਹੀਂ ਪਲੀਜ਼ ਅਮਨ, ਇਸ ਨੂੰ ਤੁਸੀਂ ਪੂਰਾ ਸੂਟ ਖੋਲ ਕੇ ਦਿਖਾਓ, ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ, ਹਨਾ, ਕਿ ਸਾਨੂੰ ਪ੍ਰੋਪਰ ਪਤਾ ਲੱਗ ਸਕੇ ਕਿ ਕਿਵੇਂ ਦੀ ਪ੍ਰਿੰਟਿੰਗ ਐਂਡ ਕਿਵੇਂ ਦਾ ਫੈਬਰਿਕ ਹੈ। ਤੇ ਲਓ ਜੀ, ਅੱਜ ਤੁਹਾਨੂੰ ਥੋੜੇ ਜਿਹੇ ਪਹਿਲਾਂ ਪ੍ਰਿੰਟ ਸੂਟ ਦਿਖਾਵਾਂਗੇ, ਬਾਕੀ ਆਪਾਂ ਨਾਲ ਹੀ ਤੁਹਾਨੂੰ ਆਪਾਂ ਜਿਹੜੇ ਹੈਂਡਵਰਕ ਦੇ ਪੀਸ ਰੈਡੀ ਹੋਏ ਨੇ ਉਹ ਵੀ ਦਿਖਾਵਾਂਗੇ। ਤੇ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈ ਐਂਡ ਇਹ ਵਾਲੀ ਜਿਹੜੀ ਕਲੈਕਸ਼ਨ ਰਹੇਗੀ ਫੁੱਲ ਪਿਓਰ ਦੇ ਉੱਪਰ ਰਹੇਗੀ, ਇਹਦੇ ਵਿੱਚ ਸੈਮੀ ਦਾ ਕੋਈ ਮਤਲਬ ਹੀ ਨਹੀਂ ਹੈਗਾ, ਠੀਕ ਹੈ? ਅਗਰ ਫੁੱਲ ਪਿਓਰ ਕਹਿ ਰਹੇ ਹਾਂ ਤਾਂ ਫੁੱਲ ਪਿਓਰ ਹੀ ਹੈ। ਲਓ ਜੀ, ਫੈਬਰਿਕ ਚੈੱਕ ਕਰੋ, ਬਹੁਤ ਹੀ ਪਿਆਰੀ ਜਿਹੀ ਕਰੇਪ ਰਹੇਗੀ, ਫੁੱਲ ਪਿਓਰ ਕਰੇਪ ਦੇ ਉੱਪਰ ਸ਼ਰਟ ਰਹੇਗੀ ਐਂਡ ਫੁੱਲ ਪਿਓਰ ਕਰੇਪ ਦੇ ਉੱਪਰ ਬਾਟਮ ਰਹੇਗੀ। ਸਕਿਨ ਜਿਹੜੀ ਆਫ ਵਾਈਟ ਕਲਰ ਦੀ ਬਾਟਮ ਹੈ, ਠੀਕ ਹੈ? ਐਂਡ ਇਸ ਤਰ੍ਹਾਂ ਰਹੇਗਾ ਦੁਪੱਟਾ ਪਿਓਰ ਦਾ, ਫੁੱਲ ਪਿਓਰ ਦੁਪੱਟਾ ਰਹੇਗਾ ਇਸ ਤਰੀਕੇ ਨਾਲ। ਬਹੁਤ ਹੀ ਜ਼ਿਆਦਾ ਸੌਫਟ ਦੁਪੱਟਾ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ? ਬਹੁਤ ਹੀ ਖੁੱਲਾ ਡੁੱਲਾ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਕਿਉਂਕਿ ਸਾਡੀਆਂ ਭੈਣਾਂ ਨੂੰ ਜ਼ਿਆਦਾ ਇਹ ਵਾਲੇ ਸੂਟ ਜਿਹੜੇ ਨੇ ਗੁਰਦੁਆਰਾ ਸਾਹਿਬ ਲਈ ਚਾਹੀਦੇ ਨੇ ਜਾਂ ਡੇਲੀ ਉਹਨਾਂ ਨੇ ਜੌਬ ਤੇ ਜਾਣਾ ਹੋਵੇ ਤਾਂ ਉਹ ਇਹ ਸੂਟ ਜਿਹੜੇ ਵੇਅਰ ਕਰਦੀਆਂ ਨੇ ਭੈਣਾਂ, ਤੇ ਉਹਨਾਂ ਨੂੰ ਹਮੇਸ਼ਾ ਹੀ ਹੁੰਦਾ ਕਿ ਦੁਪੱਟਾ ਅਮਨ ਸਾਡਾ ਅੱਛਾ ਹੋਣਾ ਚਾਹੀਦਾ। ਔਰ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਹੈ। ਅਗਰ ਤੁਸੀਂ ਇਹਨਾਂ ਸੂਟਾਂ ਦੇ ਉੱਪਰ ਵਰਕ ਵਗੈਰਾ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਉਹ ਅਸੀਂ ਕਿਵੇਂ ਕਰਨਾ, ਉਹ ਅਸੀਂ ਆਪੇ ਦੇਖ ਲਾਂਗੇ। ਅਗਰ ਤੁਹਾਨੂੰ ਕੋਈ ਲੱਗ ਰਿਹਾ ਕਿ ਸਾਨੂੰ ਦੱਸਣਾ ਚਾਹੀਦਾ ਕਿ ਅਮਨ ਅਸੀਂ ਇਦਾਂ ਦਾ ਵਰਕ ਕਰਾਉਣਾ ਚਾਹੁੰਦੇ, ਤੁਸੀਂ ਸਾਨੂੰ ਦੱਸ ਸਕਦੇ ਹੋ। ਔਰ ਇੱਕ ਗੱਲ ਹੋਰ, ਜਿਵੇਂ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੇ ਵਿੱਚ ਬਹੁਤ ਪਿਆਰੀ ਬੂਟੀ ਬਣੀ ਹੋਈ, ਇਸੇ ਤਰ੍ਹਾਂ ਦੀ ਬੂਟੀ ਤੁਸੀਂ ਆਪਣੀ ਬਾਟਮ ਤੇ ਪਵਾ ਸਕਦੇ ਹੋ ਐਂਡ ਪੈਚ ਲਗਵਾ ਕੇ ਸ਼ਰਟ ਦੇ ਉੱਪਰ ਕੰਮ ਕਰਵਾ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਅਗਰ ਇਹ ਵਾਲਾ ਪਸੰਦ ਹੈ ਤਾਂ ਇਸ ਦਾ ਲੈ ਲਓ ਤੇ ਇਹਦੇ ਵਿੱਚ ਜਿੰਨੇ ਵੀ ਕਲਰ ਨੇ ਆਪਾਂ ਤੁਹਾਨੂੰ ਸਾਰੇ ਸ਼ੇਅਰ ਕਰ ਦਿੰਨੇ ਆ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਠੀਕ ਹੈ ਜੀ? ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਅਗਰ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਸਾਡੇ ਤੋਂ ਬਾਏ ਕਰਨਾ ਚਾਹੁੰਦੇ, ਤੁਸੀਂ ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਐਂਡ ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੇਗਾ। ਹਮੇਸ਼ਾ ਹੀ ਪਿਓਰ ਦੇ ਸੂਟਾਂ ਦੇ ਨਾਲ ਜਿੰਨੇ ਵੀ ਦੁਪੱਟੇ ਹੁੰਦੇ ਨੇ ਪ੍ਰੋਪਰ ਖੁੱਲੇ ਡੁੱਲੇ ਹੁੰਦੇ ਨੇ ਐਂਡ ਤੁਹਾਡੇ ਸਿਰ ਦੇ ਉੱਪਰ ਵੀ ਆਰਾਮ ਨਾਲ ਟਿਕਦੇ ਨੇ।
ਵੈਸੇ ਤਾਂ ਇਹ ਸੂਟ ਜਿਹੜੇ ਆਪਾਂ WhatsApp ਤੇ ਅਪਲੋਡ ਕੀਤੇ ਸੀ, ਇਹਨਾਂ ਦੇ ਪਿਕਚਰ ਕਾਫੀ ਸਾਰੇ, ਮਤਲਬ ਕਿ ਸਾਰੇ ਸੂਟ ਜਿਹੜੇ ਨੇ ਇਹਨਾਂ ਦੇ ਵਿੱਚੋਂ ਸੋਲਡ ਹੋ ਚੁੱਕੇ ਨੇ, ਤਾਂ ਆਪਾਂ ਰਿਪੀਟ ਤੇ ਵਾਲੇ ਕਲਰ ਮੰਗਵਾ ਲਏ ਨੇ। ਇਹਨਾਂ ਦੇ ਵਿੱਚੋਂ ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਲਓ ਔਰ WhatsApp ਤੇ ਸਾਨੂੰ ਮੈਸੇਜ ਜਿਹੜਾ ਤੁਸੀਂ ਕਰ ਸਕਦੇ ਹੋ। ਦੁਪੱਟੇ ਬਹੁਤ ਹੀ ਪਿਆਰੇ ਨੇ ਐਂਡ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ। ਦੇਖੋ ਇਹ ਵਾਲਾ ਸੂਟ ਕਿੰਨਾ ਪਿਆਰਾ, ਇਸ ਤਰੀਕੇ ਨਾਲ ਦੁਪੱਟਾ ਚੈੱਕ ਕਰੋ। ਬਹੁਤ ਸੋਹਣੇ ਸਰਦਾਰੀ ਜਿਹੇ ਸੂਟ ਨੇ ਬਿਲਕੁਲ, ਅਗਰ ਤੁਸੀਂ ਫੁੱਲ ਪਿਓਰ ਲਾਈਕ ਕਰਦੇ ਹੋ। ਐਂਡ ਜਿਹੜੀਆਂ ਭੈਣਾਂ ਕਹਿੰਦੇ ਕਿ ਸਾਡੀ ਸਕਿਨ ਨੂੰ ਕੋਈ ਵੀ ਫੈਬਰਿਕ ਸੂਟ ਨਹੀਂ ਕਰਦਾ, ਮੈਨੂੰ ਪੂਰੀ ਉਮੀਦ ਹੈ ਐਂਡ ਪੂਰੀ ਗਾਰੰਟੀ ਹੈ ਕਿ ਤੁਹਾਡੀ ਸਕਿਨ ਨੂੰ ਇਹ ਵਾਲਾ ਫੈਬਰਿਕ ਜਿਹੜਾ ਸੂਟ ਕਰੇਗਾ, ਕਿਉਂਕਿ ਪਿਓਰ ਤੋਂ ਉੱਪਰ ਕੁਝ ਨਹੀਂ ਹੈਗਾ ਜੀ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ। ਫੈਬਰਿਕ ਤੁਹਾਨੂੰ ਦੱਸ ਦਿੱਤਾ ਕਿ ਪਿਓਰ ਕਰੇਪ ਰਹੇਗੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ ਔਰ ਬਹੁਤ ਜ਼ਿਆਦਾ ਲਾਈਟ weight। ਇਸ ਤਰੀਕੇ ਨਾਲ ਬਾਟਮ ਸਭ ਦੇ ਨਾਲ ਬੇਸ ਕਲਰ ਦੀ ਰਹੇਗੀ। ਐਂਡ ਇਸ ਦਾ ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਜੀ, ਬਹੁਤ ਹੀ ਪਿਆਰਾ। ਐਂਡ ਜਦੋਂ ਆਪਾਂ ਇਹਨੂੰ ਲੈਸ ਨਾਲ ਫਿਨਿਸ਼ਿੰਗ ਦਵਾਂਗੇ, ਬਹੁਤ ਸੋਹਣਾ ਦੁਪੱਟਾ ਤੁਹਾਡਾ ਹੋਰ ਸੋਹਣਾ ਜਿਹੜਾ ਬਣ ਜਾਣਾ ਐਂਡ ਸਿਰ ਦੇ ਉੱਪਰ ਵੀ ਆਰਾਮ ਨਾਲ ਟਿਕੇਗਾ। ਲਓ ਜੀ, ਕਲਰ ਤੁਸੀਂ ਪਸੰਦ ਕਰੀ ਜਾਓ, ਫਟਾਫਟ ਸਕਰੀਨਸ਼ਾਟ ਲੈ ਲਿਓ। ਪਲੀਜ਼ ਵੀਡੀਓ ਦੇਖਣ ਦੇ ਵਿੱਚ ਦੇਰ ਨਾ ਕਰਿਆ ਕਰੋ, ਇੰਨਾ ਟਾਈਮ ਸਾਡੇ ਸੂਟ ਜਿਹੜੇ ਨਹੀਂ ਰੁਕਦੇ ਹੈਗੇ, ਕਿਉਂਕਿ ਜਿਵੇਂ ਸਾਨੂੰ ਵੇਟ ਰਹਿੰਦੀ ਨਵੇਂ ਨਵੇਂ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਨ ਦੀ, ਉਸੇ ਤਰ੍ਹਾਂ ਭੈਣਾਂ ਨੂੰ ਵੀ ਵੇਟ ਰਹਿੰਦੀ ਹੈ ਵੀ ਕਦੋਂ ਨਵੇਂ ਨਵੇਂ ਕਲਰ ਐਂਡ ਨਵੇਂ ਨਵੇਂ ਪ੍ਰਿੰਟ ਆਉਣ ਤਾਂ ਅਸੀਂ ਫਟਾਫਟ ਬਾਏ ਕਰ ਲਈਏ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਐਂਡ ਤੁਸੀਂ ਕਿਤੇ ਵੀ ਇਹ ਸੂਟ ਪਾ ਕੇ ਜਾ ਸਕਦੇ ਹੋ। ਛੋਟੇ ਮੋਟੇ ਤੁਸੀਂ ਫੰਕਸ਼ਨ ਦੇ ਉੱਪਰ ਜਾਣਾ, ਕਿਸੇ ਬਰਥਡੇ ਫੰਕਸ਼ਨ ਤੇ, ਸੁਖਮਨੀ ਸਾਹਿਬ ਪਾਠ ਤੇ ਜਾਣਾ, ਗੁਰਦੁਆਰਾ ਸਾਹਿਬ ਜਾਣਾ, ਹਨਾ, ਤੇ ਤੁਸੀਂ ਇਸ ਤਰੀਕੇ ਨਾਲ ਜਿਹੜਾ ਸੂਟ ਹੈ ਪਾ ਕੇ ਜਾ ਸਕਦੇ ਹੋ। ਲਓ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਐਂਡ ਖੁੱਲਾ ਡੁੱਲਾ। ਕਲਰ ਚੈੱਕ ਕਰੀ ਜਾਓ ਐਂਡ ਪ੍ਰਿੰਟ ਚੈੱਕ ਕਰੀ ਜਾਓ। ਬਾਟਮ ਸਭ ਦੇ ਨਾਲ ਬੇਸ ਕਲਰ ਦੀ ਰਹੇਗੀ। ਫੈਬਰਿਕ ਮੈਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਦੱਸ ਦਿੰਨੀ ਆ ਕਿ ਪਿਓਰ ਕਰੇਪ ਦਾ ਫੈਬਰਿਕ ਰਹੇਗਾ। ਇਸ ਤਰੀਕੇ ਨਾਲ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ। ਇਸ ਤਰੀਕੇ ਨਾਲ। ਔਰ ਸੌਰੀ, ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਹਾਂ ਕਿ ਜਿਹੜਾ ਬ੍ਰਾਂਡ ਰਹੇਗਾ ਉਹ ਟੀਸਟਾ ਰਹੇਗਾ, ਠੀਕ ਹੈ ਜੀ। ਟੀਸਟਾ ਬ੍ਰਾਂਡ ਦੀ ਹਮੇਸ਼ਾ ਹੀ ਕਲੈਕਸ਼ਨ ਤੁਹਾਨੂੰ ਪਤਾ ਹੈ ਕਿ ਚਾਹੇ ਉਹ ਕਾਟਨ ਦੀ ਹੋਵੇ, ਚਾਹੇ ਉਹ ਕਰੇਪ ਦੀ ਹੋਵੇ, ਕਾਫੀ ਜ਼ਿਆਦਾ ਅੱਛੀ ਹੁੰਦੀ ਹੈ, ਕਾਫੀ ਹੀ ਪਿਆਰੀ ਹੁੰਦੀ ਹੈ, ਬਹੁਤ ਹੀ ਸੁਪੀਰੀਅਰ ਕੁਆਲਿਟੀ ਰਹੇਗੀ ਜੀ। ਟੀਸਟਾ ਬ੍ਰਾਂਡ ਰਹੇਗਾ, ਠੀਕ ਹੈ। ਮੈਂ ਬ੍ਰਾਂਡ ਦੱਸਣਾ ਭੁੱਲ ਗਈ ਸੀ, ਫਿਰ ਸਾਨੂੰ ਮੈਸੇਜ ਆਣੇ ਸੀ ਕਿ ਅਮਾ ਤੁਸੀਂ ਅੱਜ ਬ੍ਰਾਂਡ ਨਹੀਂ ਸਾਨੂੰ ਦੱਸਿਆ। ਔਰ ਕੋਸ਼ਿਸ਼ ਕਰਦੇ ਹਾਂ ਕਿ ਹਮੇਸ਼ਾ ਆਪਾਂ ਤੁਹਾਡੇ ਲਈ ਟੀਸਟਾ ਬ੍ਰਾਂਡ ਹੀ ਲੈ ਕੇ ਆਈਏ, ਕਿਉਂਕਿ ਟੀਸਟਾ ਬ੍ਰਾਂਡ ਜਿਹੜਾ ਭੈਣਾਂ ਦੀ ਪਹਿਲੀ ਪਸੰਦ ਹੈ ਜੀ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ। ਫਟਾਫਟ ਕਲਰ ਪਸੰਦ ਕਰ ਲਓ ਐਂਡ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ।
ਔਰ ਇੱਕ ਗੱਲ ਹੋਰ, ਕੁਝ ਨਾ ਪ੍ਰਿੰਟ ਸੂਟ ਦਿਖਾਉਂਦੇ ਨਹੀਂ ਹੈਗੇ ਇਸ ਲਈ ਕਿਉਂਕਿ ਬੁਟੀਕ ਤੇ ਕਾਫੀ ਸਾਰੀਆਂ ਭੈਣਾਂ ਅੱਜਕੱਲ ਵਿਜ਼ਿਟ ਕਰ ਰਹੀਆਂ ਨੇ ਔਰ ਪ੍ਰਿੰਟ ਸੂਟ ਸਾਡੇ ਕੋਲ ਜਿੰਨੇ ਵੀ ਹੁੰਦੇ ਨੇ, ਉਹਨਾਂ ਦੇ ਵਿੱਚੋਂ ਕਾਫੀ ਭੈਣਾਂ ਨੂੰ ਪਸੰਦ ਆਉਂਦੇ ਨੇ ਔਰ ਭੈਣਾਂ ਸਾਡੇ ਤੋਂ ਨਾਲ ਦੀ ਨਾਲ ਹੀ ਬਾਈ ਕਰ ਲੈਂਦੀਆਂ ਨੇ। ਲਓ ਜੀ, ਇਹ ਵੀ ਦੁਪੱਟੇ ਦਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ, ਚੈੱਕ ਕਰੋ। ਐਂਡ ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲਓ ਔਰ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਥੋੜੇ ਜਿਹੇ ਹੈਂਡ ਵਰਕ ਦੇ ਪੀਸ। ਥੋੜੇ ਜਿਹੇ ਨਹੀਂ, ਜਿੰਨੇ ਕਿ ਇਸ ਵੀਡੀਓ ਵਿੱਚ ਦਿਖਾਏ ਜਾਣਗੇ ਸਿਰਫ ਓਨੇ ਹੀ ਦਿਖਾਵਾਂਗੇ, ਕਿਉਂਕਿ ਅਗਰ ਆਪਾਂ ਇੱਕ ਵੀਡੀਓ ਦੇ ਵਿੱਚ 10 ਸੂਟ ਵੀ ਦਿਖਾਈਏ ਤਾਂ ਬਹੁਤ ਸਾਡੇ ਮੁਸ਼ਕਲ ਨਾਲ ਜਿਹੜੇ ਨੇ ਕਿ ਸੂਟ ਜਿਹੜੇ ਵੀਡੀਓ ਬਣੇਗੀ, ਨਹੀਂ ਤਾਂ ਕਾਫੀ ਸਾਰੇ ਸੂਟ ਸਾਡੇ ਬਿਨਾਂ ਵੀਡੀਓ ਤੋਂ ਚਲੇ ਜਾਂਦੇ ਨੇ, ਕਿਉਂਕਿ ਸੂਟ ਕਾਫੀ ਜ਼ਿਆਦਾ ਹੁੰਦੇ ਨੇ ਐਂਡ ਵੀਡੀਓਜ਼ ਬਹੁਤ ਸਾਡੀਆਂ ਥੋੜੀਆਂ ਬਣਦੀਆਂ ਨੇ। ਲਓ ਜੀ, ਤੁਸੀਂ ਫੈਬਰਿਕ ਚੈੱਕ ਕਰੋ। ਪਹਿਲਾਂ ਤਾਂ ਫੈਬਰਿਕ ਜਿਹੜਾ ਰਹੇਗਾ ਪਿਓਰ ਕਰੇਪ ਦੇ ਉੱਪਰ ਰਹੇਗਾ ਐਂਡ ਕਲਰ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਲਾਈਟ ਪਿਸਤਾ ਕਲਰ, ਬਹੁਤ ਜ਼ਿਆਦਾ ਸੋਹਣਾ। ਐਂਡ ਇਹਦੇ ਉੱਪਰ ਆਪਾਂ ਵੈਲਵਟ ਦਾ ਜਿਹੜਾ ਪੈਚ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਰਹੇਗਾ ਇਸ ਤਰੀਕੇ ਨਾਲ, ਚੈੱਕ ਕਰੋ। ਐਂਡ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਵਰਕ। ਇਹਦੇ ਵਿੱਚ ਆਪਾਂ ਮੋਤੀ ਦਿੱਤਾ ਹੋਇਆ, ਸਿੱਪੀ ਦਿੱਤੀ ਹੋਈ ਐਂਡ ਦਬਕਾ ਦਿੱਤਾ ਹੋਇਆ ਔਰ ਦਬਕੇ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਇਸ ਤਰੀਕੇ ਨਾਲ ਥ੍ਰੈਡ ਜਿਹੜਾ ਆਪਾਂ ਦਿੱਤਾ ਹੋਇਆ ਔਰ ਵੈਲਵਟ ਦਾ ਪੈਚ ਦਿੱਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਸਾਡੇ ਸੂਟ ਦੇ ਉੱਪਰ। ਔਰ ਕਈ ਵਾਰ ਨਾ ਇਦਾਂ ਹੁੰਦਾ ਕਿ ਭੈਣਾਂ ਦਾ ਸਾਨੂੰ ਮੈਸੇਜ ਆ ਜਾਂਦਾ ਕਿ ਸਾਡੀ ਅਨਾਰਕਲੀ ਜਿਹੜੀ ਫਰੋਕ ਹੈ ਉਹ ਥੋੜੇ ਪੈਸਿਆਂ 'ਚ, ਘੱਟ ਪੈਸਿਆਂ 'ਚ ਕਿਵੇਂ ਰੈਡੀ ਹੋਏਗੀ। ਦੇਖੋ, ਜਿਵੇਂ ਹੁਣ ਆਪਾਂ ਇਹ ਪਿਓਰ ਦਾ ਫੈਬਰਿਕ ਤੁਹਾਨੂੰ ਦੱਸਿਆ ਕਿ ਪਿਓਰ ਦਾ ਫੈਬਰਿਕ ਹੈ, ਤੁਸੀਂ ਇਸ ਨੂੰ ਸੈਮੀ ਤੇ ਕਰਵਾਓ ਹਨਾ, ਸੈਮੀ ਤੇ ਪ੍ਰਾਈਸ ਜਿਹੜੀ ਫੈਬਰਿਕ ਦੀ ਘੱਟ ਹੋਏਗੀ, ਵਰਕ ਦੀ ਪ੍ਰਾਈਸ ਜਿਹੜੀ ਬਿਲਕੁਲ ਨਹੀਂ ਘੱਟ ਹੋਏਗੀ। ਅਗਰ ਵਰਕ ਘੱਟ ਕਰਾਓਗੇ ਤਾਂ ਪ੍ਰਾਈਸ ਘੱਟ ਜਾਏਗੀ, ਅਗਰ ਤੁਸੀਂ ਵਰਕ ਇੰਨਾ ਹੀ ਰੱਖੋਗੇ ਤਾਂ ਪ੍ਰਾਈਸ ਸਿਰਫ ਫੈਬਰਿਕ ਦੀ ਘਟੇਗੀ, ਵਰਕ ਦੀ ਨਹੀਂ ਘਟੇਗੀ, ਠੀਕ ਹੈ, ਕਿਉਂਕਿ ਵਰਕ ਤਾਂ ਸਾਡੇ ਫੈਬਰਿਕ ਦੇ ਸੂਟ ਦੇ ਉੱਪਰ ਓਨਾ ਹੀ ਰਹਿਣਾ। ਹੁਣ ਤੁਸੀਂ ਵਰਕ ਚੈੱਕ ਕਰੋ, ਬਹੁਤ ਸੋਹਣਾ ਕੰਮ ਕੀਤਾ ਹੋਇਆ ਔਰ ਬਿਲਕੁਲ ਨੇੜੇ ਤੋਂ ਇਹ ਜਿਹੜਾ ਫਲਾਵਰ ਬਣਿਆ ਹੋਇਆ ਇਹਨੂੰ ਚੈੱਕ ਕਰੋ, ਇਹਦੀ ਇੱਕ ਇੱਕ ਚੀਜ਼ ਚੈੱਕ ਕਰੋ, ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਕੰਮ ਤੁਹਾਨੂੰ ਕੀਤਾ ਦਿਖ ਰਿਹਾ ਹੋਣਾ, ਬਹੁਤ ਹੀ ਪਿਆਰਾ ਲੱਗ ਰਿਹਾ। ਔਰ ਫਲੇਅਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਫਲੇਅਰ ਹੈ ਫਰੋਕ ਦਾ, ਦੇਖੋ ਜੀ। ਔਰ ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਹਾਨੂੰ ਪਿਸਤਾ ਕਲਰ ਦਿਖਾਇਆ ਤਾਂ ਤੁਸੀਂ ਪਿਸਤਾ ਤੇ ਹੀ ਕਰਵਾ ਸਕਦੇ ਹੋ। ਐਂਡ ਕਿਸੇ ਵੀ ਕਲਰ ਦੇ ਉੱਪਰ ਕਰਵਾਓ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਓ। ਫਲੇਅਰ ਚੈੱਕ ਕਰੋ, ਕਾਫੀ ਜ਼ਿਆਦਾ ਸਾਡੀ ਫਰੋਕ ਦਾ ਫਲੇਅਰ ਹੈ ਔਰ ਜਿਹੜੀ ਫਰੋਕ ਹੈ ਉਹ ਅੱਛੇ ਫਲੇਅਰ ਦੇ ਵਿੱਚ ਹੀ ਜਿਹੜੀ ਉਹਦੀ ਗੈਟਅਪ ਹੈ ਉਹ ਜ਼ਿਆਦਾ ਸੋਹਣੀ ਆਉਂਦੀ ਹੈ, ਠੀਕ ਹੈ ਜੀ। ਇਹ ਫਰੰਟ ਸਾਈਡ ਹੋ ਗਈ ਐਂਡ ਇਸ ਤਰ੍ਹਾਂ ਬੈਕ ਦੇ ਉੱਪਰ, ਠੀਕ ਹੈ। ਬੈਕ ਦੇ ਉੱਪਰ ਆਪਾਂ ਲਟਕਣ ਵੀ ਦਿੱਤੇ ਹੋਏ ਨੇ, ਲਟਕਣ ਐਡ ਕਰਵਾਉਣੇ ਨਹੀਂ ਕਰਵਾਉਣੇ ਤੁਹਾਡੀ ਚੁਆਇਸ ਰਹੇਗੀ। ਔਰ ਕਈ ਵਾਰ ਇਦਾਂ ਹੁੰਦਾ ਕਿ ਕੁਝ ਆਪਾਂ ਸਟਿਚਿੰਗ ਦੇ ਦੇ ਕੇ ਨੀਚੇ ਇਸ ਤਰ੍ਹਾਂ ਪੇਸਟਿੰਗ ਨਹੀਂ ਲਗਾਈ ਹੁੰਦੀ, ਬਟ ਉਹਦੇ ਨਾਲ ਕਿ ਫਲੇਅਰ ਜਿਹੜਾ ਸਾਡਾ ਬਿਲਕੁਲ ਨਹੀਂ ਆਉਂਦਾ ਹੈਗਾ। ਬਟ ਆਪਾਂ ਸਟਿਚਿੰਗ ਦੇ ਵਿੱਚ ਵੀ ਇਸ ਤਰ੍ਹਾਂ ਲਾਈਨਿੰਗ ਦੇ ਵਿੱਚ ਵੀ ਨੀਚੇ ਜਿਹੜੀ ਪੇਸਟਿੰਗ ਕਰਦੇ ਹਾਂ ਔਰ ਆਪਣੇ ਸੂਟ ਦੇ ਥੱਲੇ ਤਾਂ ਹਮੇਸ਼ਾ ਤੁਹਾਨੂੰ ਫਿਨਿਸ਼ਿੰਗ ਪੱਟੀ ਜਿਹੜੀ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਇਹ ਅਨਾਰਕਲੀ ਸਟਾਈਲ ਦੇ ਵਿੱਚ ਆਪਾਂ ਰੈਡੀ ਕੀਤਾ। ਦੇਖੋ ਫਲੇਅਰ ਚੈੱਕ ਕਰੋ ਕਿੰਨਾ ਫਲੇਅਰ ਹੈ, ਬਹੁਤ ਹੀ ਪਿਆਰਾ ਜਿਹਾ।
ਦੇਖੋ, ਔਰ ਪਿਓਰ ਦੇ ਉੱਪਰ ਰੈਡੀ ਕੀਤਾ, ਤੁਸੀਂ ਸੈਮੀ ਤੇ ਵੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਇਸ ਤਰੀਕੇ ਨਾਲ ਆਪਾਂ ਟਰਾਊਜ਼ਰ ਰੈਡੀ ਕੀਤਾ, ਨਾਲ ਟਰਾਊਜ਼ਰ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ, ਬਹੁਤ ਹੀ ਪਿਆਰਾ ਜਿਹਾ। ਐਂਡ ਇਸ ਤਰੀਕੇ ਨਾਲ ਦੁਪੱਟਾ ਰਹੇਗਾ। ਦੁਪੱਟੇ ਨੂੰ ਫਿਨਿਸ਼ਿੰਗ ਪੱਟੀ ਦਿੱਤੀ ਮਹਿਰੂਨ ਕਲਰ ਦੀ, ਉੱਪਰ ਬਹੁਤ ਹੀ ਪਿਆਰੀ ਜਿਹੀ ਲੇਸ ਜਿਹੜੀ ਆਪਾਂ ਦਿੱਤੀ ਹੋਈ ਹੈ। ਅਗਰ ਤੁਸੀਂ ਜ਼ਿਆਦਾ ਹੈਵੀ ਲੁੱਕ 'ਚ ਜਾਣਾ ਚਾਹੁੰਦੇ ਹੋ, ਤੁਸੀਂ ਦੁਪੱਟੇ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ। ਵੈਸੇ ਅਗਰ ਤੁਸੀਂ ਪੂਰੇ ਫੁੱਲ ਸੂਟ ਦੇ ਉੱਪਰ ਵਰਕ ਕਰਵਾ ਰਹੇ ਹੋ, ਦੁਪੱਟਾ ਤੁਸੀਂ ਸਿੰਪਲ ਵੀ ਰੱਖ ਸਕਦੇ ਹੋ, ਕਿਉਂਕਿ ਸਾਡੇ ਸੂਟ ਦੇ ਉੱਪਰ ਜਿਹੜਾ ਕਾਫੀ ਜ਼ਿਆਦਾ ਕੰਮ ਜਿਹੜਾ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਇਹ ਵਾਲਾ ਪੀਸ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਐਂਡ ਬੜਾ ਹੀ ਸੋਹਣਾ ਇਹਦੇ ਉੱਪਰ ਵਰਕ ਹੋਇਆ ਹੋਇਆ ਔਰ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਲਓ ਜੀ, ਇਹ ਵੀ ਪੀਸ ਜਿਹੜਾ ਰਹੇਗਾ, ਇਹ ਵੀ ਅਨਾਰਕਲੀ ਦੇ ਵਿੱਚ ਰਹੇਗਾ ਇਸ ਤਰੀਕੇ ਨਾਲ। ਐਂਡ ਇਸ ਦਾ ਵੀ ਕੰਮ ਚੈੱਕ ਕਰੋ ਪਹਿਲਾਂ ਤਾਂ ਬਿਲਕੁਲ ਨੇੜੇ ਤੋਂ। ਬਹੁਤ ਹੀ ਜ਼ਿਆਦਾ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਬਹੁਤ ਹੀ ਡਿਟੇਲਿੰਗ ਦੇ ਨਾਲ ਕੰਮ ਕੀਤਾ ਹੋਇਆ, ਕੋਈ ਰਫਲੀ ਕੰਮ ਤੁਹਾਨੂੰ ਨਹੀਂ ਮਿਲੇਗਾ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਐਂਡ ਬੜੇ ਹੀ ਧਿਆਨ ਦੇ ਨਾਲ ਆਪਾਂ ਕੰਮ ਕਰਦੇ ਹਾਂ। ਤੁਸੀਂ ਚੈੱਕ ਕਰੋ, ਇਸ ਤਰੀਕੇ ਨਾਲ ਆਪਾਂ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਣੀਆਂ ਬਾਹਾਂ ਦੇ ਉੱਪਰ ਆਪਾਂ ਪੈਚ ਲਗਾ ਕੇ ਉਸ ਦੇ ਉੱਪਰ ਕੰਮ ਜਿਹੜਾ ਕੀਤਾ ਹੋਇਆ ਇਸ ਤਰੀਕੇ ਨਾਲ, ਦੇਖੋ ਜੀ। ਐਂਡ ਬਹੁਤ ਸੋਹਣੀ ਜਿਹੀ ਸਿੱਪੀ ਆਪਾਂ ਨੇ ਐਡ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਉੱਪਰ ਬਾਡੀ ਦੇ ਉੱਪਰ, ਨੈਕ ਦੇ ਉੱਪਰ ਕੰਮ ਹੋਇਆ, ਬਾਜ਼ੂ ਦੇ ਉੱਪਰ ਕੰਮ ਹੋਇਆ ਔਰ ਪੂਰੀ ਫਰਾਕ ਦੇ ਵਿੱਚ ਤੁਹਾਨੂੰ ਇਸ ਤਰੀਕੇ ਨਾਲ ਕੰਮ ਮਿਲੇਗਾ। ਐਂਡ ਕਾਫੀ ਫਲੇਅਰ ਹੈ ਜੀ, ਜਿਵੇਂ ਤੁਹਾਨੂੰ ਪਹਿਲੀ ਫਰੋਕ ਦਿਖਾਈ ਉਸੇ ਤਰੀਕੇ ਨਾਲ ਹੀ ਇਸ ਦਾ ਫਲੇਅਰ ਹੈ। ਦੇਖੋ, ਸਾਰੀ ਫਰੋਕ ਦੇ ਉੱਪਰ ਪੈਚ ਲਗਾ ਕੇ ਜਿਹੜਾ ਫਰੋਕ ਦੇ ਉੱਪਰ ਵਰਕ ਕੀਤਾ ਗਿਆ ਐਂਡ ਪੂਰੀ ਫਰੋਕ ਦੇ ਵਿੱਚ ਇਸ ਤਰੀਕੇ ਨਾਲ ਤੁਹਾਨੂੰ ਸਿੱਪੀ ਦਾ ਕੰਮ ਮਿਲੇਗਾ। ਅਨਾਰਕਲੀ ਫਰੋਕ ਰਹੇਗੀ ਜੀ। ਕੁਝ ਭੈਣਾਂ ਸਾਨੂੰ ਕਹਿ ਰਹੇ ਨੇ ਕਿ ਅਸੀਂ ਸਿਰਫ ਅਨਾਰਕਲੀ ਜਿਹੜੀ ਫਰੋਕ ਹੈ ਉਹ ਤੁਹਾਡੇ ਤੋਂ ਅਸੀਂ ਵਰਕ ਕਰਾਉਣਾ, ਸਟਿਚਿੰਗ ਨਹੀਂ ਕਰਾਉਣੀ। ਦੇਖੋ, ਅਨਾਰਕਲੀ ਦੀ ਸਟਿਚਿੰਗ ਆਪਾਂ ਤੁਹਾਨੂੰ ਕਰਕੇ ਦੇਵਾਂਗੇ, ਕਿਉਂਕਿ ਅੱਧੀ ਸਟਿਚਿੰਗ ਤਾਂ ਉਹਦੀ ਕਲੀਆਂ ਦੇ ਵਿੱਚ ਹੀ ਹੋ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਸਾਡੇ ਤੋਂ ਸਟਿਚਿੰਗ ਅਨਾਰਕਲੀ ਦੀ ਕਰਵਾ ਲਿਆ ਕਰੋ। ਅਗਰ ਸਿੰਪਲ ਸੂਟ ਤੁਸੀਂ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਵਰਕ ਦੇ ਨਾਲ, ਉਹ ਤੁਸੀਂ ਸਾਡੇ ਤੋਂ ਇਸ ਤਰੀਕੇ ਨਾਲ ਮੰਗਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਫਰੰਟ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕੰਮ ਮਿਲੇਗਾ ਐਂਡ ਬੈਕ ਦੇ ਉੱਪਰ ਵੀ ਤੁਹਾਨੂੰ ਇਸ ਤਰੀਕੇ ਨਾਲ ਕੰਮ ਮਿਲੇਗਾ, ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰੀਕੇ ਨਾਲ। ਬਹੁਤ ਹੀ ਜ਼ਿਆਦਾ ਸੋਹਣਾ ਇਹ ਵੀ ਪੀਸ ਬਣਿਆ ਹੋਇਆ। ਐਂਡ ਇਹਦਾ ਫੈਬਰਿਕ ਜਿਹੜਾ ਰਹੇਗਾ ਸ਼ਿਮਰ ਦੇ ਉੱਪਰ ਕੀਤਾ ਹੋਇਆ ਜੀ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ। ਸ਼ਿਮਰ ਵੀ ਕਾਫੀ ਅੱਛਾ ਫੈਬਰਿਕ ਹੈ। ਕੁਝ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਸ਼ਿਮਰ ਇਹਦਾ ਹਾਰਡ ਤਾਂ ਨਹੀਂ ਹੈਗੀ, ਚੁੱਭਦੀ ਤਾਂ ਨਹੀਂ ਹੈਗੀ। ਦੇਖੋ ਜੀ, ਬਿਲਕੁਲ ਸੌਫਟ ਵਾਲੀ ਸ਼ਿਮਰ ਹੈ, ਕੋਈ ਇਦਾਂ ਨਹੀਂ ਹੈਗੀ ਕਿ ਕੋਈ ਹਾਰਡ ਵਾਲੀ ਹੋਏਗੀ, ਕਿਉਂਕਿ ਅਗਰ ਤੁਸੀਂ ਹਲਕੀ ਕੁਆਲਿਟੀ ਦੇ ਉੱਪਰ ਕਰਵਾਓਗੇ, ਤੁਹਾਨੂੰ ਪਤਾ ਹੀ ਹੈ ਕਿ ਮਾਰਕੀਟ ਦੇ ਵਿੱਚ ਨਾਲ ਦੀ ਨਾਲ ਕਾਪੀਆਂ ਵੀ ਬਣ ਜਾਂਦੀਆਂ ਨੇ, ਤਾਂ ਉਵੇਂ ਦਾ ਫੈਬਰਿਕ ਆਪਾਂ ਬਿਲਕੁਲ ਨਹੀਂ ਰੱਖਦੇ। ਸਾਡੇ ਕੋਲ ਹਮੇਸ਼ਾ ਹੀ ਤੁਹਾਨੂੰ ਫੈਬਰਿਕ ਜਿਹੜਾ ਅੱਛੀ ਕੁਆਲਿਟੀ ਦਾ ਮਿਲੇਗਾ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਆਪਣਾ ਟਰਾਊਜ਼ਰ, ਪਲਾਜ਼ੋ ਜਿਹਨੂੰ ਆਪਾਂ ਕਹਿ ਦਿੰਦੇ ਆ। ਇਸ ਤਰੀਕੇ ਨਾਲ ਦੇਖੋ, ਪਲਾਜ਼ੋ ਦੇ ਉੱਪਰ ਕੰਮ ਚੈੱਕ ਕਰੋ, ਬਹੁਤ ਸੋਹਣਾ ਕੰਮ ਜਿਹੜਾ ਸਾਡੇ ਪਲਾਜ਼ੋ ਦੇ ਉੱਪਰ ਹੋਇਆ ਹੋਇਆ।
ਔਰ ਪਲਾਜ਼ੋ ਦਾ ਕੰਮ ਜਿਹੜਾ ਸਾਨੂੰ ਚਾਰ ਪਾਰਟੀਸ਼ਨ ਦੇ ਵਿੱਚ ਕਰਨਾ ਪੈਂਦਾ ਐਂਡ ਬਾਟਮ ਦਾ ਕੰਮ ਜਿਹੜਾ ਉਹ ਆਪਾਂ ਇੱਕ ਸਾਈਡ ਹੀ ਕਰਦੇ ਆ, ਬਟ ਪਲਾਜ਼ੋ ਦੇ ਜਿਹੜਾ ਸਾਨੂੰ ਚਾਰ ਪਾਰਟੀਸ਼ਨ ਦੇ ਵਿੱਚ ਕੰਮ ਕਰਨਾ ਪੈਂਦਾ, ਠੀਕ ਹੈ ਜੀ। ਫਿਰ ਜਾ ਕੇ ਪਲਾਜ਼ੋ ਜਿਹੜਾ ਪ੍ਰੋਪਰ ਤਰੀਕੇ ਨਾਲ ਰੈਡੀ ਹੁੰਦਾ ਹੈ। ਫੈਬਰਿਕ ਸ਼ਿਮਰ ਦਾ ਰਹੇਗਾ। ਦੁਪੱਟਾ ਇਹਦਾ ਰੈਡੀ ਹੋ ਰਿਹਾ, ਉਹਨੂੰ ਲੈਸ਼ ਨਹੀਂ ਲੱਗੀ ਸੀ, ਇਸ ਕਰਕੇ ਦੁਪੱਟਾ ਆਪਾਂ ਸ਼ੋਅ ਨਹੀਂ ਕੀਤਾ। ਦੁਪੱਟਾ ਬਿਲਕੁਲ ਆਪਾਂ ਸਿੰਪਲ ਰੱਖਿਆ ਹੋਇਆ। ਤੁਸੀਂ ਦੁਪੱਟੇ ਤੇ ਕੋਈ ਵਰਕ ਜਾਂ ਬੂਟੀ ਕਰਵਾਉਣਾ ਚਾਹੁੰਦੇ ਹੋ, ਉਹਦੇ ਅਕੋਰਡਿੰਗ ਉਹਦੀ ਪ੍ਰਾਈਸ ਜਿਹੜੀ ਵੱਧ ਜਾਏਗੀ। ਲਓ ਜੀ, ਅਗਰ ਇਹ ਸੇਮ ਕਲਰ ਸੇਮ ਫੈਬਰਿਕ ਪਸੰਦ ਕਰਵਾ ਸਕਦੇ ਹੋ। ਅਗਰ ਫੈਬਰਿਕ ਨਹੀਂ ਲਾਈਕ ਕਰਦੇ, ਕਲਰ ਪਸੰਦ ਹੈ, ਤੁਸੀਂ ਐਨੀ ਫੈਬਰਿਕ ਦੇ ਉੱਪਰ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਸੂਟ ਐਂਡ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਰੈਡੀ ਕੀਤਾ ਜੀ ਆਪਾਂ ਇਹ ਵਾਲਾ ਸੂਟ। ਚੈੱਕ ਕਰੋ, ਨੈਕ ਦੇ ਉੱਪਰ ਕੰਮ ਚੈੱਕ ਕਰੋ, ਬਹੁਤ ਸੋਹਣਾ ਕੰਮ ਮਿਲੇਗਾ ਤੁਹਾਨੂੰ, ਠੀਕ ਹੈ। ਇਹਦੇ ਵਿੱਚ ਆਪਾਂ ਦੋ ਤਰ੍ਹਾਂ ਦਾ ਥ੍ਰੈਡ ਦਿੱਤਾ ਹੋਇਆ। ਕਈ ਵਾਰ ਸਾਡੇ ਕੋਲ ਇਸ ਤਰ੍ਹਾਂ ਦੇ ਕੁਝ ਕਲਰ ਆ ਜਾਂਦੇ ਕਿ ਸਾਨੂੰ ਸਮਝ ਹੀ ਨਹੀਂ ਆਉਂਦੀ ਕਿ ਆਪਾਂ ਇਹਦੇ ਵਿੱਚ ਕਲਰ ਕੰਬੀਨੇਸ਼ਨ ਕਿਸ ਤਰ੍ਹਾਂ ਦਾ ਕਰੀਏ, ਬਟ ਫਿਰ ਵੀ ਅਸੀਂ ਸੋਚ ਕੇ ਸਮਝ ਕੇ ਕਲਰ ਉਹਦੇ ਉੱਪਰ ਥ੍ਰੈਡ ਦੇ ਰੱਖ ਕੇ ਵੀ ਕਿਹੜਾ ਕਲਰ ਜ਼ਿਆਦਾ ਅੱਛਾ ਲੱਗ ਰਿਹਾ, ਤੇ ਫਿਰ ਆਪਾਂ ਵਰਕ ਕਰਦੇ ਹਾਂ। ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਨੈਕ ਬਣਿਆ ਹੋਇਆ ਐਂਡ ਬਹੁਤ ਸੋਹਣੇ ਆਪਾਂ ਇੱਥੇ ਲਾਈਟ ਇੱਕ ਗ੍ਰੀਨ ਐਂਡ ਇੱਕ ਔਰੇਂਜ ਕਲਰ ਦਾ ਜਿਹੜਾ ਥ੍ਰੈਡ ਦਿੱਤਾ ਹੋਇਆ, ਜਿਹਦੇ ਨਾਲ ਸਾਡਾ ਸੂਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਇਸ ਤਰੀਕੇ ਨਾਲ ਬਾਹਾਂ ਦੇ ਉੱਪਰ ਕੰਮ ਰਹੇਗਾ। ਕਾਫੀ ਹੈਵੀ ਤੁਹਾਨੂੰ ਆਪਣੀਆਂ ਸਲੀਵਸ ਮਿਲਣਗੀਆਂ। ਇਸ ਤਰੀਕੇ ਨਾਲ ਦੇਖੋ, ਸਿੱਪੀ ਦੇ ਨਾਲ ਬਹੁਤ ਪਿਆਰਾ ਕੰਮ ਕੀਤਾ ਗਿਆ ਐਂਡ ਤੁਸੀਂ ਫਰੰਟ ਤੋਂ ਚੈੱਕ ਕਰ ਸਕਦੇ ਹੋ, ਕਾਫੀ ਹੈਵੀ ਬਾਜ਼ੂ ਹੈ ਜੀ। ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕੰਮ, ਇੱਕ ਵੀ ਚੀਜ਼ ਇੱਧਰ ਉੱਧਰ ਨਹੀਂ ਹੈਗੀ। ਅਗਰ ਇਹ ਥ੍ਰੈਡ ਦਾ ਕੰਮ ਕੀਤਾ ਤਾਂ ਬਹੁਤ ਸੋਹਣਾ ਇਹਨੂੰ ਕਵਰ ਅਪ ਕੀਤਾ ਹੋਇਆ, ਆਊਟਿੰਗ ਜਿਹੜੀ ਇਹਦੀ ਕੀਤੀ ਹੋਈ ਕਰਦਾਨੇ ਦੇ ਨਾਲ ਕੀਤੀ ਹੋਈ ਹੈ ਐਂਡ ਜ਼ਰਦੋਜ਼ੀ ਨਾਲ ਵਿੱਚ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਐਂਡ ਫਿਨਿਸ਼ਿੰਗ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆ ਰਹੀ ਹੈ। ਲਓ ਜੀ, ਹੁਣ ਤੁਹਾਨੂੰ ਪ੍ਰੋਪਰ ਲੁੱਕ ਦਿਖਾਵਾਂਗੇ। ਤੁਸੀਂ ਚੈੱਕ ਕਰੋ ਉੱਪਰੋਂ ਨੈਕ ਦੇ ਕੋਲੋਂ ਐਂਡ ਬਾਜ਼ੂ ਜਿਹੜੀ ਕਿੰਨੀਆਂ ਪਿਆਰੀਆਂ ਲੱਗ ਰਹੀਆਂ ਨੇ। ਬਹੁਤ ਹੀ ਹੈਵੀ ਜਿਹਾ ਐਂਡ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ। ਇਹ ਤੁਸੀਂ ਆਪਣੇ ਮੇਨ ਫੰਕਸ਼ਨ ਵਾਲੇ ਦਿਨ ਵੇਅਰ ਕਰ ਸਕਦੇ ਹੋ, ਰਿਸੈਪਸ਼ਨ ਤੇ ਵੇਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਤੁਹਾਡਾ ਇਹ ਵਾਲਾ ਲੱਗੇਗਾ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਆਪਣੇ ਘੇਰੇ ਦੇ ਉੱਪਰ ਕੰਮ ਐਂਡ ਘੇਰੇ ਤੋਂ ਤੁਸੀਂ ਦੇਖ ਸਕਦੇ ਹੋ ਚਾਕਾਂ ਤੋਂ ਉੱਪਰ ਹਿੱਪ ਤੱਕ ਜਿਹੜਾ ਕੰਮ ਹੈ ਉਹ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਐਂਡ ਬਹੁਤ ਐਲੀਗੈਂਟ ਜਿਹਾ ਵਾਲਾ ਪੀਸ ਬਣਿਆ ਹੋਇਆ ਔਰ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ। ਤੁਸੀਂ ਇੱਕ ਚੀਜ਼ ਨੋਟ ਕਰੋ, ਜਿਵੇਂ ਸਾਡੇ ਘੇਰੇ ਦੇ ਉੱਪਰ ਕਾਫੀ ਹੈਵੀ ਕੰਮ ਹੈ ਔਰ ਆਪਾਂ ਸੈਂਟਰ ਦੇ ਜਿਹੜੀ ਬਹੁਤ ਸੋਹਣੀ ਇੱਕ ਦੋ ਦੇ ਹਿਸਾਬ ਨਾਲ ਬੂਟੀ ਦਿੱਤੀ ਹੋਈ ਹੈ ਔਰ ਉੱਪਰ ਜਾ ਕੇ ਸਾਡੀਆਂ ਜਿਹੜੇ ਬਾਜ਼ੂ ਨੇ ਉਹ ਕਾਫੀ ਜ਼ਿਆਦਾ ਹੈਵੀ ਲੱਗ ਰਹੀਆਂ ਨੇ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ ਐਂਡ ਫੈਬਰਿਕ ਜਿਹੜਾ ਰਹੇਗਾ ਸ਼ਿਮਰ ਰਹੇਗੀ, ਠੀਕ ਹੈ ਜੀ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਸਟਿਚਿੰਗ ਕੀਤੀ ਹੋਈ ਹੈ। ਬ੍ਰੋਕੇਟ ਦੀ ਆਪਾਂ ਫਿਨਿਸ਼ਿੰਗ ਪੱਟੀ ਜਿਹੜੀ ਦਿੱਤੀ ਹੋਈ ਹੈ, ਬਹੁਤ ਸੋਹਣਾ ਸੂਟ ਸਾਡਾ ਲੱਗ ਰਿਹਾ। ਐਂਡ ਅਗਰ ਤੁਸੀਂ ਸ਼ਿਮਰ ਨਹੀਂ ਲਾਈਕ ਕਰਦੇ ਤਾਂ ਤੁਸੀਂ ਕਰੇਪ ਤੇ ਕਰਵਾ ਸਕਦੇ ਹੋ ਐਂਡ ਸਿਲਕ ਤੇ ਕਰਵਾ ਸਕਦੇ ਹੋ। ਇਸ ਤਰੀਕੇ ਨਾਲ ਬਾਟਮ ਰਹੇਗੀ। ਬਾਟਮ ਦੇ ਉੱਪਰ ਵੀ ਆਪਾਂ ਸੇਮ ਵਰਕ ਕੀਤਾ ਹੋਇਆ। ਬਾਟਮ ਦੇ ਉੱਪਰ ਆਪਾਂ ਥੋੜਾ ਜਿਹਾ ਹਲਕਾ ਵਰਕ ਰੱਖਿਆ ਕਿਉਂਕਿ ਸਾਡਾ ਸੂਟ ਜਿਹੜਾ ਕਾਫੀ ਜ਼ਿਆਦਾ ਹੈਵੀ ਹੈ, ਸਾਡੇ ਘੇਰੇ ਦੇ ਉੱਪਰ ਕਾਫੀ ਹੈਵੀ ਕੰਮ ਜਿਹੜਾ ਕੀਤਾ ਹੋਇਆ। ਲਓ ਜੀ, ਐਂਡ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਗਰਾਰਾ।
ਇਸ ਤਰੀਕੇ ਨਾਲ ਚੈੱਕ ਕਰੋ। ਗਰਾਰੇ ਦੇ ਨੀਚੇ ਵੀ ਆਪਾਂ ਇਸੇ ਤਰ੍ਹਾਂ ਹੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਜੋ ਕਿ ਸਾਡੇ ਗਰਾਰੇ ਨੂੰ ਬਹੁਤ ਜ਼ਿਆਦਾ ਸੋਹਣਾ ਐਂਡ ਹਾਈਲਾਈਟ ਕਰ ਰਹੀ ਹੈ। ਔਰ ਐਂਡ ਉੱਪਰ ਆਪਾਂ ਲੇਸ ਦਿੱਤੀ ਹੋਈ ਹੈ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਕਹਿੰਦੇ ਸਾਨੂੰ ਪ੍ਰੋਬਲਮ ਆਉਂਦੀ ਕਿ ਸਾਡਾ ਜਿਹੜਾ ਇਸ ਤਰ੍ਹਾਂ ਨੀਚੋਂ ਗਰਾਰਾ ਨਾ ਕਿ ਉਹ ਇੱਦਾਂ ਫੋਲਡ ਹੋਈ ਜਾਂਦਾ, ਤੇ ਇਸ ਕਰਕੇ ਆਪਾਂ ਉੱਪਰ ਲੇਸ ਦਿੱਤੀ ਹੋਈ ਕਿ ਸਾਡੇ ਜਿਹੜੀ ਗਰਾਰੇ ਦੇ ਜਿਹੜੀ ਨੀਚੇ ਵਾਲੀ ਸਾਈਡ ਪੇਸਟਿੰਗ ਪੱਟੀ ਉਹ ਫੋਲਡ ਨਾ ਹੋਵੇ, ਠੀਕ ਹੈ ਜੀ। ਗਰਾਰਾ, ਸ਼ਰਾਰਾ ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਤੁਸੀਂ ਬਣਾ ਸਕਦੇ ਹੋ। ਫੈਬਰਿਕ ਜਿਹੜਾ ਸ਼ਿਮਰ ਦਾ ਰਹੇਗਾ, ਠੀਕ ਹੈ। ਤੁਸੀਂ ਸਿਲਕ ਤੇ, ਕਰੇਪ ਤੇ ਐਂਡ ਕਾਫੀ ਸਾਰੇ ਫੈਬਰਿਕ ਆਏ ਹੋਏ ਨੇ। ਤੁਸੀਂ ਕਿਸੇ ਵੀ ਫੈਬਰਿਕ ਦਾ ਨਾਂ ਲਓ, ਆਪਾਂ ਤੁਹਾਨੂੰ ਉਸੇ ਫੈਬਰਿਕ ਦੇ ਉੱਪਰ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਨਾਲ ਆਪਾਂ ਰੱਖਿਆ ਹੋਇਆ ਜੀ ਦੁਪੱਟਾ ਪਿਓਰ ਨੈਟ ਦਾ, ਇਸ ਤਰੀਕੇ ਦੇ ਨਾਲ, ਠੀਕ ਹੈ। ਹੁਣ ਇਹਦੇ ਥੋੜ੍ਹਾ ਤੁਹਾਨੂੰ ਦੁਪੱਟੇ ਦੇ ਵਿੱਚ ਕਲਰ ਕੰਟਰਾਸਟ ਦਾ ਫਰਕ ਲੱਗੇਗਾ, ਕਿਉਂਕਿ ਦੇਖੋ ਸ਼ਿਮਰ ਫੈਬਰਿਕ ਹੈ ਐਂਡ ਇਹ ਨੈਟ ਹੈ, ਠੀਕ ਹੈ ਜੀ। ਹਾਂ, ਅਗਰ ਆਪਾਂ ਜਦੋਂ ਆਪਣੇ ਸੂਟ ਦੇ ਉੱਪਰ ਇਹ ਦੁਪੱਟਾ ਵੇਅਰ ਕਰਾਂਗੇ ਨਾ, ਤੇ ਉਹਦੇ ਨਾਲ ਸਾਡੇ ਦੁਪੱਟੇ ਦਾ ਜਿਹੜਾ ਕਲਰ ਚੇਂਜ ਹੋ ਜਾਏਗਾ, ਉਹ ਸਾਡੇ ਸੂਟ ਦੇ ਨਾਲ ਦਾ ਹੀ ਕਲਰ ਜਿਹੜਾ ਮੈਚ ਹੋ ਜਾਏਗਾ, ਠੀਕ ਹੈ ਜੀ। ਕਿਉਂਕਿ ਦੇਖੋ ਕੁਝ ਭੈਣਾਂ ਨਾ ਔਰਗੈਂਜ਼ਾ ਦਾ ਦੁਪੱਟਾ ਨਹੀਂ ਲਾਈਕ ਕਰੇ, ਤੁਸੀਂ ਇਸ ਤਰੀਕੇ ਨਾਲ ਨੈਟ ਦਾ ਦੁਪੱਟਾ ਕਰਵਾ ਸਕਦੇ ਹੋ। ਹੁਣ ਇੰਨਾ ਹੈਵੀ ਤੁਸੀਂ ਜਦੋਂ ਸੂਟ ਪਾਉਣਾ ਤੇ ਤੁਸੀਂ ਕੋਈ ਹੋਰ ਦੁਪੱਟਾ ਨਾਲ ਰੈਡੀ ਕਰਵਾਓਗੇ, ਤੁਹਾਡਾ ਸਾਰਾ ਵਰਕ ਜਿਹੜਾ ਕਵਰ ਹੋ ਜਾਣਾ। ਬਟ ਜਦੋਂ ਤੁਸੀਂ ਇਸ ਤਰ੍ਹਾਂ ਦਾ ਔਰਗੈਂਜ਼ਾ ਦਾ ਦੁਪੱਟਾ, ਨੈਟ ਦਾ ਦੁਪੱਟਾ ਲਓਗੇ, ਤਾਂ ਉਹਦੇ ਨਾਲ ਤੁਹਾਡੇ ਜਿਹੜੇ ਸੂਟ ਦੀ ਲੁੱਕ ਹੈ ਬਹੁਤ ਜ਼ਿਆਦਾ ਸੋਹਣੀ ਆਣੀ ਹੈ, ਠੀਕ ਹੈ ਜੀ। ਦੁਪੱਟੇ ਦੇ ਵਿੱਚ ਆਪਾਂ ਇਸ ਤਰ੍ਹਾਂ ਬੂਟੀ ਦਿੱਤੀ ਹੋਈ ਹੈ ਐਂਡ ਕੋਈ ਵੀ ਆਪਾਂ ਫਿਨਿਸ਼ਿੰਗ ਪੱਟੀ ਦੁਪੱਟੇ ਨੂੰ ਨਹੀਂ ਦਿੱਤੀ, ਕਿਉਂਕਿ ਸਾਡੀ ਭੈਣ ਨੇ ਸਾਨੂੰ ਸਪੈਸ਼ਲੀ ਕਿਹਾ ਸੀ ਕਿ ਮੈਂ ਦੁਪੱਟੇ ਤੇ ਫਿਨਿਸ਼ਿੰਗ ਪੱਟੀ ਨਹੀਂ ਲਗਵਾਉਣੀ ਅਮਨ। I don't know ਕਿ ਉਹਨਾਂ ਨੇ ਕਿਉਂ ਇਦਾਂ ਕਿਹਾ, ਬਾਕੀ ਸਭ ਦਾ ਆਪੋ ਆਪਣਾ ਟੇਸਟ ਹੁੰਦਾ। ਤਾਂ ਉਹਨਾਂ ਨੇ ਸਿੰਪਲ ਲੇਸ ਲਗਵਾਈ। ਪਹਿਲਾਂ ਕਾਫੀ ਸਾਰੇ ਸੂਟ ਰੈਡੀ ਕਰਵਾਏ ਸੀ, ਉਸ ਟਾਈਮ ਉਹਨਾਂ ਨੇ ਸਭ ਦੇ ਉੱਪਰ ਫਿਨਿਸ਼ਿੰਗ ਪੱਟੀ ਐਡ ਕਰਵਾਈ ਸੀ। ਉਹ ਕਹਿੰਦੇ ਸੀ ਕਿ ਇਸ ਵਾਰ ਕੁਝ ਮੈਂ ਅਲੱਗ ਚਾਹੁੰਦੀ ਆ, ਤੇ ਇਸ ਤਰ੍ਹਾਂ ਬਹੁਤ ਹੀ ਪਿਆਰੀ ਜਿਹੀ ਲੇਸ ਆਪਾਂ ਦੁਪੱਟੇ ਨੂੰ ਦਿੱਤੀ ਹੋਈ ਹੈ। ਲਓ ਜੀ, ਅਗਰ ਤੁਸੀਂ ਨੈਟ ਦਾ ਦੁਪੱਟਾ ਨਹੀਂ ਲਾਈਕ ਕਰਦੇ ਤਾਂ ਤੁਸੀਂ ਇਸ ਨਾਲ ਪਿਓਰ ਕਮਲ, ਪਿਓਰ ਔਰਗੈਂਜ਼ਾ ਜਿਹੜਾ ਲਗਵਾ ਸਕਦੇ ਹੋ। ਲਓ ਜੀ, ਤੁਹਾਨੂੰ ਫੈਬਰਿਕ ਬਾਰੇ ਆਪਾਂ ਪ੍ਰੋਪਰ ਦੱਸ ਦਿੱਤਾ ਵੀ ਕਿਸ ਫੈਬਰਿਕ ਦੇ ਉੱਪਰ ਆਪਾਂ ਰੈਡੀ ਕੀਤੇ ਨੇ। ਐਂਡ ਇਹਨਾਂ ਦੇ ਵਿੱਚੋਂ ਤੁਹਾਨੂੰ ਜ਼ਰੂਰੀ ਨਹੀਂ ਕਿ ਜੋ ਕਲਰ ਤੁਹਾਨੂੰ ਦਿਖਾਏ ਤੁਸੀਂ ਉਹੀ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾਓ ਐਂਡ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾਓ, ਠੀਕ ਹੈ ਜੀ। ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਕੰਮ ਕਰਨਾ। ਤੁਹਾਨੂੰ ਕੁਛ ਵੀ ਚੀਜ਼ ਪਸੰਦ ਹੈ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਐਂਡ ਮੈਸੇਜ ਕਰਕੇ ਸਾਡੇ ਤੋਂ ਪ੍ਰਾਈਸ ਲੈ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਅੱਜ ਵਾਲੇ ਜਿਹੜੇ ਡਿਜ਼ਾਈਨ ਨੇ ਉਹ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।